ਇੱਕ ਭਾਈ ਸਾਧੂ ਸਿੰਘ ਹੋਏ ਜੇ, ਸਾਧੂ ਸਿੰਘ। ਸੁਣਿਓ, ਬੜੀ ਪਿਆਰੀ ਬਾਤ ਹੈ। ਮੈਂ ਕਥਾਵਾਚਕ ਤਾਂ ਹੈ ਨਹੀਂ, ਤੁਹਾਡੇ ਵਾਂਗੂ ਜਿਵੇਂ ਘਰ ਵਿੱਚ ਭੈਣ ਭਰਾਵਾਂ ਨਾਲ ਗੱਲ ਕਰੀਦੀ, ਉਦਾਂ ਗੱਲ ਕਰਦਾ ਮੈਂ। ਤਾਂ ਇੱਕ ਸਾਧੂ ਸਿੰਘ ਹੋਏ ਨੇ ਰਾਮਪੁਰ ਖੇੜੇ। ਆਖੋ ਵਾਹਿਗੁਰੂ। ਸੁਣੋਗੇ ਤੇ ਗੱਲ ਕਰਾਂਗਾ, ਵਰਨਾ ਸਮਾਪਤੀ ਕਰ ਦਾਂਗਾ। ਧਿਆਨ ਨਾਲ, ਧਿਆਨ ਨਹੀਂ ਭਟਕਾਣਾ। ਬੜੇ ਧਿਆਨ ਨਾਲ ਸੁਣ ਰਹੇ ਸੀ ਤੁਸੀਂ। ਮੇਰਾ ਵੀ ਟਾਈਮ ਬਹੁਤ ਜ਼ਰੂਰੀ ਅੱਗੇ ਹੋਇਆ ਪਰ ਮੈਂ ਲੁਧਿਆਣੇ ਤੱਕ ਜਾਣਾ, ਪਰ ਗੱਲ ਬੜੀ ਪਿਆਰੀ ਆਈ ਹੋਈ ਹੈ। ਰਾਮਪੁਰ ਖੇੜੇ ਇਕਾਨਵੇਂ ਵਿੱਚ ਮੈਂ ਗਿਆ ਸੀ ਪਹਿਲੇ ਇਸ ਵਾਰੀ, ਪਹਿਲੀ ਵਾਰੀ ਸਮਾਗਮ ਵਿੱਚ। ਆਖੋ ਵਾਹਿਗੁਰੂ। ਉੱਥੇ ਭਾਈ ਸਾਧੂ ਸਿੰਘ ਆਉਂਦੇ ਸੀਗੇ। ਭਾਈ ਸਾਧੂ ਸਿੰਘ ਉਹ ਅਪੰਗ ਸੀਗੇ, ਕਹਿ ਲੋ ਪੂਰੀ ਤਰ੍ਹਾਂ ਚੱਲ ਫਿਰ ਨਹੀਂ ਸਕਦੇ ਸੀ, ਬੋਲ ਨਹੀਂ ਸਕਦੇ ਸੀ। ਉਹਨਾਂ ਨੂੰ ਮਾਂ-ਬਾਪ ਛੱਡ ਗਏ ਬਾਬਾ ਜੀ ਕੋਲ। ਹੁਣ ਬਾਬੇ ਕਈ ਬਹੁਤ ਕਮਾਈ ਵਾਲੇ ਹੁੰਦੇ ਸੀ ਪੁਰਾਣੇ, ਅੱਜ ਕੱਲ ਤੇ ਬਾਂ ਬਾਂ ਹੈ ਨਾ, ਪੁਰਾਣੇ ਬਾਬੇ ਕਮਾਈ ਤੋਂ ਬਣਦੇ ਸੀ। ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ, ਕਦੀ ਹਿਸਟਰੀ ਪੜ੍ਹਿਓ, ਤੁਹਾਨੂੰ ਪਤਾ ਲੱਗੇਗਾ ਬਈ ਕਮਾਈ ਕੀ ਹੁੰਦੀ ਹੈ ਨਾਮ ਦੀ। ਉਹਨਾਂ ਕੋਲ ਛੱਡ ਗਏ, ਬਾਬਾ ਜੀ ਇਹ ਅਪੰਗ ਹੈ, ਇਹ ਤੁਰ ਨਹੀਂ ਸਕਦਾ, ਇਹ ਬੋਲ ਨਹੀਂ ਸਕਦਾ ਚੱਜ ਨਾਲ, ਇਹ ਕੋਈ ਕੰਮ ਨਹੀਂ ਕਰ ਸਕਦਾ, ਇਹਨੂੰ ਤੁਸੀਂ ਰੱਖੋ। ਬਾਬਾ ਜੀ ਕਹਿੰਦੇ ਬੋਲ ਵਾਹਿਗੁਰੂ, ਬੋਲ ਵਾਹਿਗੁਰੂ। ਕਹਿੰਦਾ ਬੋਲ ਨਹੀਂ ਸਕਦਾ ਸੀ। ਕਹਿੰਦਾ ਵਾਦੂ ਵਾਦੂ, ਦੋ ਅੱਖਰ ਮਿਸ ਕਰਦਾ ਸੀ। ਬਾਬਾ ਜੀ ਕਹਿੰਦੇ ਇਹੀ ਬੋਲੀ ਚੱਲ, ਦੇਖੀ ਜਾਏਗੀ। ਕਹਿੰਦਾ ਵਾਦੂ ਵਾਦੂ ਵਾ, ਕਰਦਾ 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 ਠੀਕ ਹੋਣ ਲੱਗ ਪਿਆ। ਪਿੰਗੁਲ ਪਰਬਤ ਪਾਰ ਪਰੇ ਖਲ ਚਤਰਬ ਕੀਤਾ, ਅੰਧਲੇ ਤ੍ਰਿਭੁਵਨ ਸੂਝਿਆ ਗੁਰ ਭੇਟ ਪੁਨੀਤਾ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮੈਲ ਖੋਈ ਕੋਟ ਅਘ ਹਰੇ ਨਿਰਮਲ ਭਏ ਚੀਤਾ। ਇੱਧਰ ਉੱਧਰ ਦੌੜਿਆ ਕਰੇ ਨਿੰਮੇ ਨਿੰਮੇ ਕਦਮਾਂ ਨਾਲ। ਪੁੱਛਦੇ ਨੇ ਕੀ ਹੋਇਆ ਇਹਨੂੰ? ਕਹਿੰਦੇ ਨੇ ਇਹਨੂੰ ਕੀਰਤਨ ਦੀ ਆਵਾਜ਼ ਆਉਂਦੀ ਹੈ, ਵਾਹਿਗੁਰੂ ਬੋਲਦਾ ਹੈ ਨਾ, ਕੀਰਤਨ ਸ਼ੁਰੂ ਹੋ ਗਿਆ, ਦਿਨ ਰਾਤ ਕੀਰਤਨ। ਕਹਿੰਦੇ ਨੇ ਕਿੱਥੋਂ ਆਵਾਜ਼ ਆਉਂਦੀ ਹੈ? ਕਹਿੰਦੀ ਹੈ ਇਧਰੋਂ ਉਧਰੋਂ ਦੇਖਦਾ ਕਿਤੇ ਕੀਰਤਨ ਹੋ ਰਿਹਾ, ਪਰ ਇਹਨੂੰ ਇਹ ਨਹੀਂ ਪਤਾ ਕਿ ਇਹਦੇ ਅੰਦਰ ਹੀ ਹੋ ਰਿਹਾ, ਇਹਦੇ ਅੰਦਰ ਹੋ ਰਿਹਾ, ਇਹਦੇ ਅੰਦਰ ਕੀਰਤਨ ਸ਼ੁਰੂ ਹੋ ਗਿਆ। ਉਹਦੇ ਨਾਲ ਘਰ ਵਾਲੇ ਲੈ ਗਏ ਵਾਪਸ ਕਿ ਠੀਕ ਹੋ ਗਿਆ, ਵਿਆਹ ਸੀਗਾ, ਲੈ ਗਏ। ਉਹਨੂੰ ਜਾ ਕੇ ਕਹਿੰਦੇ ਨੇ ਇਹ ਪਾਗਲ ਜਿਹਾ ਤੇ ਹੈ, ਅਗਰ ਇਹਨੂੰ ਛੱਡ ਦਿੱਤਾ ਤੇ ਇਹਨੇ ਅਗਾਂਹ ਪਿਛਾਂ ਜਾਣਾ, ਇਹਨੂੰ ਇੱਕ ਬੰਨੇ ਬਹਾ ਦਈਏ। ਉਹ ਟੀਵੀ ਦੇ ਕੇ ਨਾ ਤੇ ਉਹਨੂੰ ਟੀਵੀ ਦੇ ਮੂਹਰੇ ਬਹਾਤਾ ਤੇ ਰਿਮੋਟ ਦੇ ਦਿੱਤਾ, ਇੱਥੋਂ ਸ਼ੁਰੂ ਹੁੰਦਾ ਹੀ, ਇੱਥੋਂ ਬੰਦ ਹੁੰਦਾ ਹੀ। ਹੁਣ ਉਹਨੂੰ ਪਤਾ ਤਾਂ ਹੈ ਨਹੀਂ ਸੀ। ਸਾਰਾ ਦਿਨ ਉਹ ਵਾਹਿਗੁਰੂ ਵਾਹਿਗੁਰੂ ਛੁੱਟ ਗਿਆ ਤੇ ਟੀਵੀ ਵੇਖ ਵੇਖ ਕੇ ਉਹ ਸੁਰਤੀ ਦਾ ਖਤਮ ਹੋ ਗਿਆ ਰਸ। ਬਾਬਾ ਜੀ ਨੇ ਜਦੋਂ ਬੁਲਾਇਆ ਤੇ ਉਹ ਟੀਵੀ ਨੂੰ ਟਰਾਲੀ ਕਹਿੰਦਾ ਸੀ। ਆਖੋ ਵਾਹਿਗੁਰੂ। ਕਹਿੰਦਾ, ਬਾਬਾ ਜੀ, ਜੇ ਟਰਾਲੀ ਲੈ ਕੇ ਆਓਗੇ ਨਾ ਡੇਰੇ 'ਚ ਤਾਂ ਆਉਂਗਾ। ਉਹ ਕਹਿੰਦੇ ਟਰਾਲੀ ਨਹੀਂ ਆ ਸਕਦੀ। ਕਹਿੰਦਾ, ਲੰਗਰ ਵਿੱਚ ਲਾਓ, ਮੈਂ ਤਾਂ ਆਉਂਗਾ। ਉਦੋਂ ਟੀਵੀਆਂ ਹੁੰਦੀਆਂ ਨਹੀਂ ਸੀਗੀਆਂ। ਮਸਾਂ ਪੂਰੇ ਇਲਾਕੇ 'ਚ ਅਸੀਂ ਦੇਖਿਆ ਉਸ ਸਮਾਂ ਜਦੋਂ ਪੂਰੇ ਏਰੀਏ 'ਚ ਇੱਕ ਟੀਵੀ ਹੁੰਦੀ ਸੀ ਤੇ ਇੱਕੋ ਦਿਨ ਆਉਂਦੇ ਸੀ, ਦੋ ਕੁ ਦਿਨ ਪ੍ਰੋਗਰਾਮ ਆਉਂਦੇ ਸੀ ਤੇ ਅਸੀਂ ਦੂਜਿਆਂ ਦੇ ਘਰ ਵਿੱਚ ਜਾ ਕੇ ਦੇਖਦੇ ਸੀ, ਨਿੱਕੇ ਨਿੱਕੇ ਜਿਹੇ ਸੀ। ਉਹ ਲੈ ਡੇਰੇ 'ਚ ਉਹਨੂੰ ਤੇ ਉਹ ਭੱਜ ਭੱਜ ਕੇ ਪਿੰਡਾਂ ਵਿੱਚ ਜਾ ਕੇ ਟੀਵੀ ਵੇਖਿਆ ਕਰੋ। ਉਹਨੂੰ ਇੰਨੀ ਆਦਤ ਪੈ ਗਈ, ਇੰਨੀ ਆਦਤ ਪੈ ਗਈ ਟੀਵੀ ਦੀ। ਤੇ ਫਿਰ ਬਾਬਾ ਜੀ ਨੇ ਉਹਨੂੰ ਡਰਾਇਆ ਕਿ ਇਹ ਟੀਵੀ ਤੈਨੂੰ ਹੈ ਵਾਹਿਗੁਰੂ ਜੀ ਤੋਂ ਜਿੰਨੇ ਵਿਛੋੜ ਦਿੱਤਾ। ਉਹ ਕਿਸ ਤਰ੍ਹਾਂ ਸਮਝਾਇਆ ਉਹ ਬਾਬਾ ਜੀ ਜਾਣਨ ਤੇ ਭਾਈ ਸਾਧੂ ਸਿੰਘ ਜਾਣੇ, ਪਰ ਮੈਂ ਇਕਾਨਵੇਂ ਵਿੱਚ ਦਰਸ਼ਨ ਕੀਤੇ ਸੀ ਉਹਨਾਂ ਦੇ, ਸਾਧੂ ਸਿੰਘ ਜੀ ਦੇ। ਉਦੋਂ ਉਹਨਾਂ ਨੂੰ ਕਹੋ ਨਾ ਕੰਨ ਵਿੱਚ ਕਿ ਟਰਾਲੀ ਵੇਖਣੀ ਹੈ ਤੇ ਉਹ ਕਹਿੰਦੇ, ਨਹੀਂ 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 ਨਹੀਂ, ਮੈਂ ਨਹੀਂ ਦੇਖਣੀ, ਮੈਂ ਨਹੀਂ ਦੇਖਣੀ, ਮੈਂ ਨਹੀਂ ਦੇਖਣੀ, ਵਾਹਿਗੁਰੂ ਤੋਂ ਵਿਛੋੜ ਦੇ। ਉਦੋਂ ਕਹਿੰਦੇ ਹੁੰਦੇ ਸੀ ਵਾਹਿਗੁਰੂ ਕਹਿਣਾ। ਗੁਰੂ ਕੇ ਲਾਲ ਕਹਿੰਦੇ ਦਰਗਾਹ ਦੀ ਟਿਕਟ ਹੈ ਵਾਹਿਗੁਰੂ। ਸ਼ਬਦ ਸੁਰਤ ਕਰ ਕੀਰਤਨ, ਆਖੋ ਸ਼ਬਦ ਸੁਰਤ ਕਰ ਕੀਰਤਨ, ਸਤ ਸੰਗ ਬਿਲੋਈ। ਭਾਈ ਗੁਰਦਾਸ ਜੀ ਕਹਿੰਦੇ ਨੇ, ਸ਼ਬਦ ਸੁਰਤ ਕਰ ਕੀਰਤਨ, ਸਤ ਸੰਗ ਬਿਲੋਈ, ਵਾਹਿਗੁਰੂ ਗੁਰਮੰਤਰ ਹੈ, ਵਾਹਿਗੁਰੂ ਗੁਰਮੰਤਰ ਹੈ। ਜਪ ਹਉਮੈ ਖੋਈ, ਜਪ ਹਉਮੈ ਖੋਈ। ਦਿਨ ਰਾਤ ਜਪਣਾ, ਦਿਨ ਰਾਤ ਜਪਣਾ। ਉਠਤ ਬੈਠਤ ਸੋਵਤ ਨਾਮ, ਉਠਤ ਬੈਠਤ ਸੋਵਤ ਨਾਮ, ਉਠਤ ਬੈਠਤ ਸੋਵਤ ਨਾਮ, ਉਠਤ ਬੈਠਤ ਸੋਵਤ ਨਾਮ। ਕਹੋ ਨਾਨਕ ਜਨ ਕੈ ਸਦ ਕਾਮ ਸਿਰ ਤੇਰੇ ਮਿਟੇ ਪਾਪ ਸਭ ਰੋਗ ਸਭ। ਸਾਧੂ ਕੀ ਜੋ ਲੈ ਓਟ, ਜੇ ਸਾਧੂ ਦੀ ਓਟ ਲੈ ਲਵੇਂ ਤੇਰੇ ਸਾਰੇ ਪਾਪ ਮਿਟ ਜਾਣਗੇ। ਤੇ ਸਾਧੂ ਗੁਰੂ ਗ੍ਰੰਥ ਸਾਹਿਬ ਜੀ ਗਲਤੀਆਂ ਦੀ ਖਿਮਾ। ਤੁਹਾਨੂੰ ਬਹੁਤ ਬਹੁਤ ਵਧਾਈਆਂ, ਤੁਸੀਂ ਬਹੁਤ ਚਿਰ ਬੈਠ ਕੇ ਬਾਬਾ ਬੁੱਢਾ ਜੀ ਦੀ ਯਾਦ ਵਿੱਚ ਬੈਠੇ ਹੋ। ਬਾਬਾ ਬੁੱਢਾ ਜੀ ਕਿਤੇ ਨਹੀਂ ਗਏ ਜੀ, ਆਖੋ ਵਾਹਿਗੁਰੂ। ਜੇ ਕਿਸੇ ਨੇ ਬਾਬਾ ਬੁੱਢਾ ਜੀ ਦੇ ਦਰਸ਼ਨ ਕਰਨੇ ਦੇ ਸਹਿਜ ਪਾਠ ਕਰ ਲਿਓ, ਬਾਬਾ ਬੁੱਢਾ ਜੀ ਦੀ ਆਤਮਾ ਬੈਠੀ ਜੇ ਗੁਰੂ ਗ੍ਰੰਥ ਸਾਹਿਬ ਵਿੱਚ। ਆਖੋ ਵਾਹਿਗੁਰੂ, ਆਖੋ ਵਾਹਿਗੁਰੂ, ਆਖੋ ਵਾਹਿਗੁਰੂ, ਆਖੋ ਵਾਹਿਗੁਰੂ।